ਯਾਨੀ ਕਿ ਇਹਨਾਂ ਨੂੰ ਬੰਦੇ ਨਹੀਂ ਲੱਭ ਰਹੇ। ਹੁਣ ਇਸ ਕਰਕੇ ਮਜੀਠੀਆ ਪਿੱਟ ਰਿਹਾ ਹੈਗਾ, ਸਖਤ ਸਤਾਨ ਦੱਸਦਾ ਹੈਗਾ ਅੰਮ੍ਰਿਤਪਾਲ ਸਿੰਘ ਨੂੰ। ਤੇ ਤੁਸੀਂ ਕਿੱਡੇ ਕੁ ਚੰਗੇ ਹੋ, ਕਿੱਡੇ ਕੁ ਦੁੱਧ ਧੋਤੇ ਹੋ, ਚਿੱਟਾ ਵੇਚਦਾ ਵੇਚਦਾ ਤੂੰ, ਭਗਵੰਤ ਮਾਨ ਕਹਿ ਰਿਹਾ ਹੈਗਾ ਕਿ ਚਿੱਟਾ ਵੇਚਦਾ ਤੂੰ, ਅੰਦਰ ਜੇਲ੍ਹ ਦੇ ਵਿੱਚ ਵੀ ਲਾ ਕੇ ਆਏਗਾ। ਤੁਸੀਂ ਅੱਧਾ ਪੰਜਾਬ ਮਰਵਾ ਦਿੱਤਾ, ਤੁਹਾਡੇ ਬਾਦਲ ਨੇ, ਵੱਡੇ ਬਾਦਲ ਨੇ ਮਰਵਾ ਦਿੱਤਾ, ਤੁਸੀਂ ਜੁੰਡਲੀ ਨੇ ਜਿਹੜਾ ਰਲ ਕੇ ਜਿਹੜਾ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾ ਦਿੱਤਾ, ਤੁਸੀਂ ਕੋਹ ਕੋਹ ਕੇ ਨੌਜਵਾਨਾਂ ਨੂੰ ਮਾਰ ਦਿੱਤਾ, ਤੁਸੀਂ ਛੱਡੇ ਕੋਈ ਪੰਜਾਬ ਦਾ ਨੌਜਵਾਨ ਨਹੀਂ। ਸਭ ਤੋਂ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਕਹਿੰਦੇ ਬਾਦਲ ਨੇ ਸ਼ੁਰੂ ਕੀਤੇ ਅੰਬਰੋਂ ਨੇ। ਇਹ ਸਾਰਾ ਇਹ ਜਿਹੜੇ ਗੱਦਾਰ ਨੇ, ਇਹ ਪੁਲਿਸ ਦੇ ਟੌਟ ਨੇ, ਟੌਟਪਣਾ ਕਰਕੇ ਜਿਹੜਾ ਕਿ ਰਾਜ ਭਾਗ ਮਾਣਦੇ ਨੇ, ਕੁਰਸੀਆਂ ਮਾਣਦੇ ਨੇ। ਸਿਰਫ ਇਹ ਅੱਜ ਤੋਂ ਨਹੀਂ ਲੱਗਿਆ ਇਹ ਬਾਦਲ ਲਾਣਾ।
ਅਗਲਾ ਮੈਸੇਜ ਪੜ੍ਹਦਾ, ਖਾਲਸਾ ਜੀ, ਮੈਂ ਕੱਲ੍ਹ ਨੂੰ ਹੀ ਸ਼ਹੀਦੀ ਪ੍ਰਾਪਤ ਕਰਨ ਲਈ ਤਿਆਰ ਹਾਂ। ਕੋਈ ਜਥੇਬੰਦੀ ਹੈ ਜਿਨ੍ਹਾਂ ਨੂੰ ਸ਼ਹੀਦਾਂ ਦਾ ਪਰਿਵਾਰ ਸਾਂਭਿਆ?
ਪਰ ਸਿਮਰਨਜੀਤ ਸਿੰਘ ਮਾਨ ਘੱਟੋ ਘੱਟ ਸਾਥ ਦੇ ਕੇ ਪਿੱਛੇ ਹਟਣਾ ਬਹੁਤ ਮੰਦਭਾਗਾ ਗਾ। ਲੋਕਾਂ ਦੀ ਆਸ ਰਹਿੰਦੀ ਸੀ ਕਿ ਸਿਮਰਨਜੀਤ ਸਿੰਘ ਮਾਨ ਸੱਚਾ ਬੰਦਾ ਹੈਗਾ, ਪਰ ਅੱਜ ਉਹ ਵੀ ਪਿੱਠ ਦਿਖਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ। ਇਹ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਇਆ ਸੀ, ਉਦੋਂ ਦੇ ਦੁਹਾਈਆਂ ਪਾਉਂਦਾ, ਉਦੋਂ ਦੇ ਪਿੱਟੀ ਜਾਂਦੇ ਆ ਇਹ। ਇਹਨਾਂ ਨੂੰ ਪਤਾ ਕਿ ਸਾਡੀ ਜਿਹੜੀ ਅਕਾਲੀ ਦਲ ਆ, ਉਹ ਖਤਮ ਹੋ ਗਿਆ, ਹੁਣ ਖਤਮ ਹੋਣ ਦੇ ਜਿਹੜਾ ਜਮੇ ਕਿਨਾਰੇ ਆ। ਇਸ ਤੋਂ ਕੱਲਾ ਭਗਵੰਤ ਮਾਨ ਨਹੀਂ ਡਰਿਆ, ਆਮ ਆਦਮੀ ਪਾਰਟੀ ਸਰਕਾਰ ਨਹੀਂ ਡਰੀ, ਇਹ ਤੋਂ ਬੀਜੇਪੀ ਵੀ ਡਰੀ ਆ, ਅਕਾਲੀ ਦਲ ਬਾਦਲ ਵੀ ਡਰਿਆਗਾ, ਸਿਮਰਨਜੀਤ ਮਾਨ ਵੀ ਡਰਿਆਗਾ, ਹੋਰ ਜਥੇਬੰਦੀ ਵੀ ਡਰੀਆਂ ਨੇ। ਜਦੋਂ ਦੀਪ ਸਿੱਧੂ ਨੂੰ ਕਤਲ ਕਰਵਾ ਸਕਦੇ ਆ, ਅਵਤਾਰ ਸਿੰਘ ਖੰਡੇ ਨੂੰ ਕਤਲ ਕਰਵਾ ਸਕਦੇ ਆ, ਨਿੱਜਰ ਨੂੰ ਕਤਲ ਕਰਵਾ ਸਕਦੇ ਆ, ਪਰਮਜੀਤ ਸਿੰਘ ਪੰਜਵਾੜ ਨੂੰ ਕਤਲ ਕਰਾ ਸਕਦੇ ਆ, ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਕਰਾ ਸਕਦੇ? ਇਹ ਵੱਡਾ ਸਵਾਲ ਆ। ਕਹਿੰਦਾ ਸਾਨੂੰ ਮਾਰਨ ਦੀ ਤਿਆਰੀ ਕੀਤੀ ਸੀ, ਉਹ ਰਮਨੀਤ ਬਿੱਟੂ ਕਹਿੰਦਾ ਮੈਨੂੰ ਕੀਤੀ ਸੀ, ਉਹ ਫਲਾਨਾ ਕਹਿੰਦਾ ਮੈਨੂੰ ਕੀਤੀ ਸੀ। ਜਦੋਂ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਆ, ਉਦੋਂ ਤੁਹਾਨੂੰ ਮਾਰਨ ਦੀਆਂ ਤਿਆਰੀਆਂ ਕਰ ਲਈਆਂ। ਜਦੋਂ ਉਹ 2 ਸਾਲ ਬਾਹਰ ਰਿਹਾ, ਉਹਦੇ ਕਿਸੇ ਦੇ ਉਹਨੇ ਕੰਡਾ ਤੱਕ ਨਹੀਂ ਚੁਭੋਇਆ। ਕਿਉਂਕਿ ਅੱਜ ਆਪਾਂ ਜਿਹੜੀ ਗੱਲ ਕਰਾਂਗੇ, ਉਹ ਬੜੇ ਮਾਇਨੇ ਰੱਖਦੀ ਹੈ, ਬੜੀ ਇੱਕ ਪੰਜਾਬ ਦਾ ਮੁੱਦਾ ਸਭ ਤੋਂ ਵੱਡਾ ਬਣਿਆ ਹੋਇਆ ਹੈਗਾ ਸਿੱਖ ਕੌਮ ਦੇ ਲਈ, ਜੋ ਅੱਜ ਸਿੱਖਾਂ ਦੇ ਨਾਲ ਹੋ ਰਿਹਾ।
ਸਿੱਖਾਂ ਦੇ ਨਾਲ ਕਹਿੰਦੇ ਦਿੱਲੀ ਵਿਤਕਰੇ ਕਰਦੀ ਆ। ਮੰਨ ਲਿਆ ਕਿ ਸਾਡੇ ਸਿੰਘਾਂ ਨੂੰ ਨਹੀਂ ਛੱਡਿਆ ਜਾ ਸਕਦਾ। ਆਪਾਂ ਇਹ ਵੀ ਮੰਨ ਲਿਆ ਕਿ 30-30 ਸਾਲਾਂ ਤੋਂ, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ। ਕਹਿੰਦੇ ਅਮਿਤ ਸ਼ਾਹ ਤੇ ਮੋਦੀ, ਦਿੱਲੀ ਦੀ ਸਰਕਾਰ ਨਹੀਂ ਛੱਡ ਰਹੀ। ਬੜਾ ਲੋਕਾਂ ਨੂੰ ਗੁੱਸਾ ਹੋਣਾ ਵੀ ਜ਼ਰੂਰੀ ਆ। ਪਰ ਉਸ ਤੋਂ ਬਾਅਦ ਜੋ ਅੱਜ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਉੱਪਰ NSA ਲਗਾ ਕੇ ਕਰੀਬ ਲਗਭਗ 45-50 ਦੇ ਕਰੀਬ ਸਾਥੀ ਨੇ ਉਹਦੇ ਸਮੇਤ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੂੰ ਪਹਿਲਾਂ 10 ਸਾਥੀਆਂ ਨੂੰ ਉਹਨਾਂ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ 2 ਸਾਲ ਤੱਕ, ਤੇ 9 ਸਾਥੀ ਜਿਹੜੇ ਕਿ ਪੰਜਾਬ ਲਿਆਂਦੇ ਗਏ, ਫਿਰ ਉਹਨਾਂ ਦਾ ਰਿਮਾਂਡ ਲੈਂਦਾ, ਕੋਰਟ ਦੇ ਵਿੱਚ ਪੇਸ਼ ਕੀਤੇ, ਫਿਰ ਜਾ ਕੇ ਫਿਰ ਪੰਜਾਬ ਦੀ ਜੇਲ੍ਹਾਂ ਵਿੱਚ ਸੁੱਟ ਦਿੱਤੇ। ਫਿਰ ਭਾਈ ਅੰਮ੍ਰਿਤਪਾਲ ਸਿੰਘ ਰਹਿ ਗਿਆ ਇਕੱਲਾ। ਕਹਿੰਦੇ ਅੰਮ੍ਰਿਤਪਾਲ ਸਿੰਘ ਦੀ ਜਿਹੜਾ 22 ਅਪ੍ਰੈਲ ਨੂੰ NSA ਉਹ ਖਤਮ ਹੋਣ ਵਾਲੀ ਆ। ਸਿੱਖਾਂ ਦੇ ਵਿੱਚ ਚਾਅ ਸੀ, ਖੁਸ਼ੀ ਸੀ, ਲਹਿਰ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਆਵੇਗਾ ਤੇ NSA ਟੁੱਟੇਗੀ। ਪਰ ਹੋਇਆ ਕਿ ਜਿਸ ਤਰ੍ਹਾਂ ਕਿ 4 ਜੂਨ ਨੂੰ ਜਦੋਂ ਵੋਟਾਂ ਪੈਂਦੀਆਂ ਦਾ ਰਿਜ਼ਲਟ ਆਉਂਦਾ ਗਾ, ਰਿਜ਼ਲਟ ਆਉਣ ਤੋਂ ਬਾਅਦ ਜਦੋਂ ਖਡੂਰ ਸਾਹਿਬ ਤੋਂ MP ਬਣਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਤੇ ਐਨ ਮੌਕੇ ਉਹਨਾਂ ਤੇ ਦੁਬਾਰੇ NSA ਲਗਾ ਦਿੱਤਾ ਜਾਂਦਾ ਕਿ ਉਹ ਪਾਰਲੀਮੈਂਟ ਵਿੱਚ ਜਾ ਨਾ ਸਕੇ। ਫਿਰ ਜਾਣ ਵੀ ਨਹੀਂ ਦਿੱਤਾ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ। ਤੇ ਫਿਰ ਅੱਗੇ ਦੇਖੋ, ਹੁਣ ਜਦੋਂ ਪਤਾ ਗਾ ਕਿ 22 ਅਪ੍ਰੈਲ ਨੂੰ NSA ਫੇਰ ਖਤਮ ਹੋਣ ਵਾਲਾ ਗਾ, ਹੁਣ ਤੀਜੀ ਵਾਰ NSA ਲਾ ਦਿੱਤਾ, ਹੱਦ ਹੋ ਗਈ। ਹੁਣ ਜੋ ਕੁਝ ਚਾਰਾ ਬਚਿਆ ਗਾ, ਉਹ ਵਕੀਲ ਸਾਹਿਬ ਦੱਸ ਰਹੇ ਨੇ ਕਿ ਹਾਈ ਕੋਰਟ ਦਾ ਰੁਖ ਕਰਨਾ ਪਊ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਜਾਣਾ ਪਊ। ਹੁਣ NSA ਨੂੰ ਜਿਹੜੀ ਚੁਣੌਤੀ ਦਿੱਤੀ ਜਾਊਗੀ ਕਿ ਇਹ ਜਿਹੜਾ ਸਰਕਾਰਾਂ ਵੱਲੋਂ ਸਰੇਆਮ ਧੱਕਾ ਕੀਤਾ ਜਾ ਰਿਹਾ ਹੈਗਾ। ਇੱਕ ਤੁਹਾਨੂੰ ਹੋਰ ਇੱਥੇ ਮੈਂ ਗੱਲ ਸੁਣਾਉਣਾ ਗਾ, ਜਿਹੜਾ ਗੋਦੀ ਮੀਡੀਆ ਹੈਗਾ ਉਹ ਚੀਕ ਚੀਕ ਕੇ ਕਿਵੇਂ ਕਹਿ ਰਿਹਾ, ਕੀ ਗੱਲਾਂ ਕਰ ਰਿਹਾ, ਉਹ ਵੀ ਤੁਹਾਨੂੰ ਦੱਸਦੇ ਆ। ਹੁਣ ਇੱਕ ਹੋਰ ਨਵਾਂ ਬਹਾਨਾ ਬਣਾ ਲਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੋਰ ਕਿਵੇਂ ਫਸਾਇਆ ਜਾ ਸਕੇ ਤਾਂ ਕਿ ਉਹ ਆਉਣ ਵਾਲੀ 2027 ਦੀਆਂ ਵੋਟਾਂ ਦੇ ਇਲੈਕਸ਼ਨਾਂ ਦੇ ਵਿੱਚ ਖੜਾ ਨਾ ਹੋ ਸਕੇ। ਜਿਸ ਤਰ੍ਹਾਂ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਹੋਇਆਗਾ, ਇਸ ਤੋਂ ਇਕੱਲਾ ਭਗਵੰਤ ਮਾਨ ਨਹੀਂ ਡਰਿਆ, ਆਮ ਆਦਮੀ ਪਾਰਟੀ ਸਰਕਾਰ ਨਹੀਂ ਡਰੀ, ਇਹ ਤੋਂ BJP ਵੀ ਡਰੀ ਆ, ਅਕਾਲੀ ਦਲ ਬਾਦਲ ਵੀ ਡਰਿਆਗਾ, ਸਿਮਰਨਜੀਤ ਮਾਨ ਵੀ ਡਰਿਆਗਾ, ਹੋਰ ਜਥੇਬੰਦੀ ਵੀ ਡਰੀਆਂ ਨੇ। ਪਰ ਸਿਮਰਨਜੀਤ ਸਿੰਘ ਮਾਨ ਘੱਟੋ ਘੱਟ ਸਾਥ ਦੇ ਕੇ ਪਿੱਛੇ ਹਟਣਾ ਬਹੁਤ ਮੰਦਭਾਗਾ ਗਾ। ਲੋਕਾਂ ਦੀ ਆਸ ਰਹਿੰਦੀ ਸੀ ਕਿ ਸਿਮਰਨਜੀਤ ਸਿੰਘ ਮਾਨ ਸੱਚਾ ਬੰਦਾ ਹੈਗਾ, ਪਰ ਅੱਜ ਉਹ ਵੀ ਪਿੱਠ ਦਿਖਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ।
NSA ਅੱਜ ਲਗਾ ਦਿੱਤੀ ਆ, ਕੱਲ੍ਹ ਨੂੰ ਭਾਈ ਇਹ ਫਾਂਸੀ ਵੀ ਲਗਾ ਦੇਣਗੇ। ਜਿਸ ਤਰ੍ਹਾਂ ਹੁਣ ਬਾਪੂ ਤਰਸੇਮ ਸਿੰਘ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਪੁੱਤ ਜਾਣੀ ਕਿ ਭਾਈ ਅੰਮ੍ਰਿਤਪਾਲ ਸਿੰਘ MP ਨੂੰ ਖਤਰਾ ਹੈਗਾ ਜਾਨ ਦਾ। ਇਹ ਤਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਉੱਥੇ ਕਈ ਗੈਂਗਸਟਰ ਭੇਜੇ ਗਏ ਨੇ ਪੰਜਾਬ ਦੇ ਵਿੱਚੋਂ। ਇਹਦਾ ਬੜਾ ਵੱਡਾ ਰੀਜ਼ਨ ਆ, ਇਹ ਕਿ ਸੋਚਣ ਵਾਲੀ ਗੱਲ ਆ ਕਿ ਪੰਜਾਬ ਦੇ ਜੇਲ੍ਹਾਂ ਦੇ ਵਿੱਚੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੜੇ ਬੜੇ ਗੈਂਗਸਟਰ ਭੇਜੇ ਗਏ ਨੇ। ਬੜੀ ਵੱਡੀ ਸਾਜ਼ਿਸ਼ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਤਲ ਕਰਵਾਉਣ ਦੇ ਲਈ। ਜਦੋਂ ਦੀਪ ਸਿੱਧੂ ਨੂੰ ਕਤਲ ਕਰਵਾ ਸਕਦੇ ਆ, ਅਵਤਾਰ ਸਿੰਘ ਖੰਡੇ ਨੂੰ ਕਤਲ ਕਰਵਾ ਸਕਦੇ ਆ, ਨਿੱਜਰ ਨੂੰ ਕਤਲ ਕਰਵਾ ਸਕਦੇ ਆ, ਪਰਮਜੀਤ ਸਿੰਘ ਪੰਜਵਾੜ ਨੂੰ ਕਤਲ ਕਰਾ ਸਕਦੇ ਆ, ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਕਰਾ ਸਕਦੇ? ਇਹ ਵੱਡਾ ਸਵਾਲ ਆ। ਅੱਜ ਸਾਡੀਆਂ ਸਿੱਖ ਜਥੇਬੰਦੀਆਂ ਚੁੱਪ ਕਿਉਂ ਆ? ਠੀਕ ਆ ਕਿ ਖੁਦ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਬੋਲੇ ਆ, ਗਰੇਵਾਲ ਸਾਹਿਬ ਬੋਲੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਅਸੀਂ ਹਰ ਇਹਨਾਂ ਸਿੱਖ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਭਾਈ ਹੱਕ ਸੱਚ ਦੀ ਆਵਾਜ਼ ਦੇ ਨਾਲ ਖੜ੍ਹਾ ਗਾ। ਦੇਖੋ, ਇਹ ਚੀਜ਼ਾਂ ਕੱਲ੍ਹ ਨੂੰ ਹਰ ਇੱਕ ਦੇ ਉੱਪਰ ਵਾਪਰ ਸਕਦੀਆਂ ਨੇ। ਇਹ ਸਰਕਾਰਾਂ ਧੱਕਾ ਅੱਜ ਤੋਂ ਨਹੀਂ ਕਰਦੀਆਂ ਆਈਆਂ। ਜਦੋਂ ਦਾ ਇਹ ਕਹਿੰਦੇ ਆ ਕਿ ਦੇਸ਼ ਆਜ਼ਾਦ ਹੋਇਆ, ਇੱਕ ਪਾਸੇ ਤਾਂ ਕਹਿੰਦੇ ਦੇਸ਼ ਆਜ਼ਾਦ ਹੋਇਆ, ਜੇ ਆਜ਼ਾਦ ਆ ਫਿਰ ਆਜ਼ਾਦੀ ਦੀ ਗੱਲ ਕਰਨ ਨੂੰ ਇੱਥੋਂ ਕਿਉਂ ਰੋਕਿਆ ਜਾਂਦਾ? ਫਿਰ ਕਿਉਂ ਉਹਨਾਂ ਉੱਪਰ NSA, UAPA ਵਰਗੇ ਕਾਨੂੰਨ, ਟਾਡਾ ਵਰਗੇ ਕਾਨੂੰਨ ਲਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ? ਹੁਣ ਇੱਕ ਨਵੀਂ ਗੱਲ ਆ ਛਿੜ ਗਈ, ਉਹ ਤੁਹਾਨੂੰ ਮੈਂ ਵੀਡੀਓ ਸੁਣਾਉਣਾ ਗਾ। ਹੁਣ ਕਹਿੰਦੇ ਜੀ ਬਿਕਰਮਜੀਤ ਸਿੰਘ ਮਜੀਠੀਏ ਨੂੰ ਮਾਰਨ ਦੀ ਸਾਜ਼ਿਸ਼ ਆ, ਰਵਨੀਤ ਬਿੱਟੂ ਨੂੰ ਮਾਰਨ ਦੀ ਸਾਜ਼ਿਸ਼ ਆ, ਅਮਿਤ ਸ਼ਾਹ ਨੂੰ ਮਾਰਨ ਦੀ ਸਾਜ਼ਿਸ਼ ਆ। ਕਿਹਦੇ ਵੱਲੋਂ? ਤੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਨੁਮਾਇੰਦੇ ਆ, ਕਹਿੰਦੇ ਗਰੁੱਪ ਦੇ ਵਿੱਚੋਂ ਕਹਿੰਦੇ ਚੈਟ ਵਾਇਰਲ ਹੋਈ ਆ, ਚੈਟ ਦੇ ਵਿੱਚ ਕਹਿੰਦੇ ਇਹਨਾਂ ਨੂੰ ਮਾਰਨ ਦਾ ਪਲਾਨ ਕੀਤਾ ਗਿਆ। ਦੇਖੋ ਕਿਵੇਂ ਝੂਠ ਬੋਲਿਆ ਜਾ ਰਿਹਾ। ਦੇਖੋ ਗੋਦੀ ਮੀਡੀਆ, ਸਰਕਾਰਾਂ ਜੋ ਮਰਜ਼ੀ ਕਹਿਣ, ਜੋ ਮਰਜ਼ੀ ਕਹਿ ਸਕਦੇ ਆ, ਜੋ ਮਰਜ਼ੀ ਕਰਾ ਸਕਦੇ ਨੇ। ਪਹਿਲਾਂ ਤੁਹਾਨੂੰ ਮੈਂ ਇੱਕ ਬਿਆਨ ਸੁਣਾ ਦਿੰਦਾ, ਉਹ ਬਿਆਨ ਹੈਗਾ ਗਾ।
ਹਾਂ, ਇਹ ਆ ਚੀਜ਼ ਅਸਲ ਬੰਦੇ ਦੀ ਜਿਹਦੀ ਮੈਂ ਗੱਲ ਕਰ ਰਿਹਾ, ਉਹ ਜਿਹੜਾ ਨਵਾਂ ਚਿਹਰਾ, ਉਹ ਤਾਂ ਸਿਰਫ ਇੱਕ ਲੋਕਾਂ ਨੂੰ ਭੁਲੇਖਾ ਪਾਉਣ ਦਾ ਚਿਹਰਾ, ਉਹਦੀ ਨਹੀਂ, ਮੈਂ ਇਹਦੀ ਗੱਲ ਕਰ ਰਿਹਾ ਸ਼ੈਤਾਨ ਦੀ। ਹੁਣ ਤੁਸੀਂ ਆਹ ਵੇਖੋ, ਮੈਂ ਥੋੜ੍ਹੀ ਜਿਹੀ ਪੜ੍ਹੂੰਗਾ ਜੀ ਕੱਲ੍ਹ ਵਾਲੀ ਜਿਹੜੀ ਚੈਟ ਹੈ, ਔਰ ਫਿਰ ਮੈਂ ਇੱਕ ਆਡੀਓ ਸੁਣਾਊਂਗਾ ਕਿ ਲੋਕਾਂ ਨੂੰ ਕਿਵੇਂ ਤਿਆਰ ਕੀਤਾ ਜਾ ਰਿਹਾ। ਕਹਿੰਦੇ ਜੀ, ਚਲੋ ਕਰੋ ਪਤਾ ਤਲਵਾੜੇ ਦਾ, ਆਪਾਂ ਕੱਲ੍ਹ ਨੂੰ ਹੀ ਸੋਧ ਆਵਾਂਗੇ। ਹਾਂ, ਜੇ ਪੁਲਿਸ ਸਾਨੂੰ ਲੈਣ ਆਵੇ ਤਾਂ ਖਾਲਸਾ ਜੀ ਸਾਡੇ ਮਗਰ ਡਟ ਕੇ ਖੜ੍ਹ ਜਾਇਓ, ਜਾਂ ਫਿਰ ਸਾਨੂੰ ਸ਼ਸਤਰ ਲਿਆ ਕੇ ਦਿਓ, ਨਾ ਤਾਂ ਅਸੀਂ ਕਿਸੇ ਦੇ ਹੱਥ ਆਈਏ, ਫਿਰ ਸੋਧੇ ਹੀ ਤੁਰੇ ਜਾਵਾਂਗੇ।
ਅਗਲਾ ਮੈਸੇਜ ਪੜ੍ਹਦਾ, ਖਾਲਸਾ ਜੀ, ਮੈਂ ਕੱਲ੍ਹ ਨੂੰ ਹੀ ਸ਼ਹੀਦੀ ਪ੍ਰਾਪਤ ਕਰਨ ਲਈ ਤਿਆਰ ਹਾਂ। ਕੋਈ ਜਥੇਬੰਦੀ ਹੈ ਜਿਨ੍ਹਾਂ ਨੂੰ ਸ਼ਹੀਦਾਂ ਦਾ ਪਰਿਵਾਰ ਸਾਂਭਿਆ? ਭਾਊ ਮਗਰੋਂ ਕੌਣ ਕੌਣ ਖੜਾ ਦੇਖਿਆ? ਅਸੀਂ ਅੰਮ੍ਰਿਤਸਰ ਦੇ ਮੋਰਚਾ ਲੱਗਿਆ ਸੀ, ਉੱਥੇ ਵੇਖਿਆ ਹੀ ਆ। ਚਲੋ ਫੇਰ ਭਾਊ, ਆ ਜੇ ਭਾਊ ਜੀ ਐਲਾਨ ਕਰੋ। ਚਲੋ ਫੇਰ ਭਾਊ ਆਓ ਸਾਰੇ ਜਾਣੇ ਜਿਨ੍ਹਾਂ ਜਿਹਨੇ ਹੈਗੀ ਪਹਿਲਾਂ ਸ਼ਹੀਦੀ ਦੀ ਦਾਤ ਅਕਾਲ ਪੁਰਖ ਮੈਨੂੰ ਦੇਣ। ਫਿਰ ਅੱਗੇ ਕਹਿੰਦਾ ਹੈ, ਖਾਲਸਾ ਜੀ, ਆਪਾਂ ਕਹਿ ਕੇ ਜੰਗ ਦੀ ਤਿਆਰੀ ਕਰ ਸਕਦੇ ਹਾਂ, ਪਰ ਜਿਹੜੇ ਵਿੱਚੋਂ ਬਾਅਦ ਵਿੱਚ ਜੰਗ ਵਿੱਚੋਂ ਗੱਦਾਰ ਭੱਜਣੇ ਆ, ਉਹ ਰਹੇ ਇੱਥੇ ਹੀ। ਪਤਾ ਨਹੀਂ ਅੱਗੇ ਕੀ ਆ ਬਾਈ ਆਪਣੀ
ਐ ਕਹਿ ਕਿ ਮੈਨੂੰ ਪੰਜਾਬੀ ਪੜ੍ਹਨੀ ਆਉਂਦੀ ਸਿੱਧੇ ਲਫ਼ਜ਼ਾਂ ਦੇ ਵਿੱਚ। ਅੱਗੇ ਕੀ ਆ, ਫਲਾਨਾ ਕੀ ਆ। ਆ ਜਿੰਨੀ ਪੰਜਾਬੀ ਦੇ 10 ਸ਼ਬਦ ਪੜ੍ਹੇ ਆ, 10 ਸ਼ਬਦਾਂ ਦੇ ਵਿੱਚੋਂ ਮੈਨੂੰ ਇੱਕ ਸ਼ਬਦ ਦੱਸ ਦਿਓ ਕਿ ਇਹਨੇ ਠੀਕ ਪੜ੍ਹਿਆ ਹੋਵੇ ਮਜੀਠੀਏ ਨੇ। ਤੁਸੀਂ ਅੱਧਾ ਪੰਜਾਬ ਮਰਵਾ ਦਿੱਤਾ, ਤੁਹਾਡੇ ਬਾਦਲ ਨੇ, ਵੱਡੇ ਬਾਦਲ ਨੇ ਮਰਵਾ ਦਿੱਤਾ। ਤੁਸੀਂ ਜੁੰਡਲੀ ਨੇ ਜਿਹੜਾ ਰਲ ਕੇ ਜਿਹੜਾ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾ ਦਿੱਤਾ। ਤੁਸੀਂ ਕੋਹ ਕੋਹ ਕੇ ਨੌਜਵਾਨਾਂ ਨੂੰ ਮਾਰ ਦਿੱਤਾ। ਤੁਸੀਂ ਛੱਡੇ ਕੋਈ ਪੰਜਾਬ ਦਾ ਨੌਜਵਾਨ ਨਹੀਂ। ਸਭ ਤੋਂ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਕਹਿੰਦੇ ਬਾਦਲ ਨੇ ਸ਼ੁਰੂ ਕੀਤੇ ਅੰਬਰੋਂ ਨੇ। ਅੱਜ ਤੁਹਾਨੂੰ ਕਹਿੰਦਾ ਚੈਟ ਪੜ੍ਹ ਦਾਂਗਾ। ਚੈਟ ਦਾ ਕੀ ਹੈ? ਇੱਥੇ ਫੇਕ ਆਈਡੀਆਂ ਬਣਾ ਕੇ ਤੁਸੀਂ ਜੋ ਮਰਜ਼ੀ ਕਰ ਲਓ। ਆ ਤਲਵਾੜਾ ਹੁਣ ਤੁਹਾਡਾ ਬੜਾ ਨੇੜੇ ਹੋ ਗਿਆ। ਤਲਵਾੜਾ 3 ਸਾਲ ਕਿੱਥੇ ਮਰਿਆ ਸੀ ਤਲਵਾੜਾ? ਉਹਦੇ ਦਾ ਕਿਉਂ ਨਹੀਂ ਦੱਸਿਆ ਕਿ ਸਾਰਾ ਇਹ ਜਿਹੜੇ ਗੱਦਾਰ ਨੇ, ਇਹ ਪੁਲਿਸ ਦੇ ਟੌਟ ਨੇ, ਟੌਟਪਣਾ ਕਰਕੇ ਜਿਹੜਾ ਕਿ ਰਾਜ ਭਾਗ ਮਾਣਦੇ ਨੇ, ਕੁਰਸੀਆਂ ਮਾਣਦੇ ਨੇ ਸਿਰਫ। ਇਹ ਅੱਜ ਤੋਂ ਨਹੀਂ ਲੱਗਿਆ ਇਹ ਬਾਦਲ ਲਾਣਾ। ਇਹ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਇਆ ਸੀ, ਉਦੋਂ ਦੇ ਦੁਹਾਈਆਂ ਪਾਉਂਦਾ, ਉਦੋਂ ਦੇ ਪਿੱਟੀ ਜਾਂਦੇ ਆ ਇਹ। ਇਹਨਾਂ ਨੂੰ ਪਤਾ ਕਿ ਸਾਡੀ ਜਿਹੜੀ ਅਕਾਲੀ ਦਲ ਆ, ਉਹ ਖਤਮ ਹੋ ਗਿਆ। ਹੁਣ ਖਤਮ ਹੋਣ ਦੇ ਜਿਹੜਾ ਜਮੇ ਕਿਨਾਰੇ ਆ, ਯਾਨੀ ਕਿ ਇਹਨਾਂ ਨੂੰ ਬੰਦੇ ਨਹੀਂ ਲੱਭ ਰਹੇ ਹੁਣ। ਇਸ ਕਰਕੇ ਮਜੀਠੀਆ ਪਿੱਟ ਰਿਹਾ ਹੈਗਾ, ਸਖਤ ਸ਼ੈਤਾਨ ਦੱਸਦਾ ਹੈਗਾ ਅੰਮ੍ਰਿਤਪਾਲ ਸਿੰਘ ਨੂੰ। ਤੇ ਤੁਸੀਂ ਕਿੱਡੇ ਕੁ ਚੰਗੇ ਹੋ, ਕਿੱਡੇ ਕੁ ਦੁੱਧ ਧੋਤੇ ਹੋ? ਚਿੱਟਾ ਵੇਚਦਾ ਵੇਚਦਾ ਤੂੰ, ਭਗਵੰਤ ਮਾਨ ਕਹਿ ਰਿਹਾ ਹੈਗਾ ਕਿ ਚਿੱਟਾ ਵੇਚਦਾ ਤੂੰ, ਅੰਦਰ ਜੇਲ੍ਹ ਦੇ ਵਿੱਚ ਵੀ ਲਾ ਕੇ ਆਏਗਾ। ਅੱਜ ਗੱਲਾਂ ਕਰਨੀਆਂ ਕਿਉਂ ਪੈ ਰਹੀਆਂ ਨੇ? ਤੁਸੀਂ ਮੀਡੀਆ ਦੇ ਚੱਕ ਕੇ ਮੂੰਹ ਸਾਹਮਣੇ ਆ ਜਾਂਦੇ ਹੋ। ਪਹਿਲਾਂ ਨਾ ਕਿਸੇ ਦੀ ਘੋਖ ਕਰਨੀ ਆ, ਨਾ ਕਿਸੇ ਪੜਤਾਲ ਕਰਨੀ ਆ। ਤੇ ਹੁਣ ਤੇਰੇ ਤੋਂ ਗਨਮੈਨ ਭਗਵੰਤ ਮਾਨ ਨੇ ਵਾਪਸ ਲੈ ਲਏ, ਉਹਦੇ ਉੱਤੇ ਤਾਂ ਜ਼ੋਰ ਨਹੀਂ ਚੱਲਦਾ। ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ, ਉਹਨੂੰ ਮਾਰ ਦਿਓ, ਉਹਨੂੰ ਦਲ ਦਿਓ, ਜੋ ਮਰਜ਼ੀ ਕਰ ਲਓ, ਕਿਉਂਕਿ ਤੁਸੀਂ ਸਾਰੇ ਜਾਣੇ ਰਲੇ ਹੋਏ ਹੋ। ਤੁਸੀਂ ਬੀਜੇਪੀ ਦੀ ਆਰਐਸਐਸ ਦੇ ਝੋਲੀ ਚੁੱਕੋ, ਤੁਸੀਂ ਗੱਦਾਰ ਹੋ, ਥੱਲੇ ਲੱਗੇ ਹੋਏ ਹੋ ਬੀਜੇਪੀ ਦੇ। ਇਹ ਨਾਤਾ ਨੂਤਾ ਨਹੀਂ ਟੁੱਟਿਆ ਇਹਨਾਂ ਦਾ ਬੀਜੇਪੀ ਦੇ ਨਾਲ। ਇਹ ਭੁਲੇਖਾ ਗਾ, ਮਤ ਭੁਲੇਖਾ ਸਮਝੋ ਕਿ ਨਾਤਾ ਟੁੱਟਿਆ ਗਾ। ਇਹ ਸਾਰੇ ਢਕਵੰਜ ਨੇ। ਆ ਬਿਕਰਮਜੀਤ ਸਿੰਘ ਮਜੀਠੀਆ ਦੇ ਦੇਖ ਲਈ ਪੰਜਾਬੀ, ਪੰਜਾਬੀ ਇਹਨਾਂ ਨੂੰ ਪੜ੍ਹਨੀ ਨਹੀਂ ਆਉਂਦੀ, ਤੁਸੀਂ ਇਹਨਾਂ ਨੂੰ ਵਜ਼ੀਰੀਆਂ ਦਿੰਦੇ ਹੋ ਇਹਨਾਂ ਨੂੰ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਹਾਅ ਦਾ ਨਾਅਰਾ ਜੇ ਨਹੀਂ ਮਾਰਨਾ ਤੇ ਘੱਟੋ ਘੱਟ ਚੁੱਪ ਤਾਂ ਕਰ ਜਾਓ।
ਕਹਿੰਦਾ ਸਾਨੂੰ ਮਾਰਨ ਦੀ ਤਿਆਰੀ ਕੀਤੀ ਸੀ। ਉਹ ਰਮਨੀਤ ਬਿੱਟੂ ਕਹਿੰਦਾ ਮੈਨੂੰ ਕੀਤੀ ਸੀ, ਉਹ ਫਲਾਨਾ ਕਹਿੰਦਾ ਮੈਨੂੰ ਕੀਤੀ ਸੀ। ਜਦੋਂ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਆ, ਉਦੋਂ ਤੁਹਾਨੂੰ ਮਾਰਨ ਦੀਆਂ ਤਿਆਰੀਆਂ ਕਰ ਲਈਆਂ। ਜਦੋਂ ਉਹ 2 ਸਾਲ ਬਾਹਰ ਰਿਹਾ, ਉਹਦੇ ਕਿਸੇ ਦੇ ਉਹਨੇ ਕੰਡਾ ਤੱਕ ਨਹੀਂ ਚੁਭੋਇਆ। ਦੇਖੋ ਇਹ ਲੋਕ ਨੇ, ਦੇਖੋ ਕਿਵੇਂ ਡਰੇ ਹੋਏ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਾਈ ਤੋਂ। ਭਾਈ ਅੰਮ੍ਰਿਤਪਾਲ ਸਿੰਘ ਐਮਪੀ ਕਾਹਦਾ ਬਣ ਗਿਆ? ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਕਹੂੰਗਾ ਕਿ ਜੇ ਜ਼ਿੰਮੇਵਾਰ ਹੋਊਗਾ, ਅਕਾਲੀ ਦਲ ਦੇ ਕੁਝ ਨੁਮਾਇੰਦੇ ਜ਼ਿੰਮੇਵਾਰ ਹੋਣਗੇ, ਬੀਜੇਪੀ ਦੇ ਹੋਣਗੇ, ਆਮ ਆਦਮੀ ਪਾਰਟੀ ਦੇ ਹੋਣਗੇ, ਜਾਂ ਦੂਜੇ ਤੀਜੇ ਤੁਰੇ ਫਿਰਦੇ ਆ ਪੈਰਾਂ ਤੱਕ ਚੋਲੇ ਲਮਕਾਈ, ਉਹ ਹੋਣਗੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਕਰਨਾ ਤੇ ਇਸ ਵੀਡੀਓ ਦੇ ਨਾਲ ਬਣੇ ਰਹੋ ਤਦ ਤੱਕ ਅਗਲੀ ਵੀਡੀਓ ਤੱਕ। ਜਲਦੀ ਤੁਹਾਨੂੰ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।